ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੌਜੂਦ ਹੈ ਸ਼ਹਿਰ ਫਰੀਦਕੋਟ, ਜ਼ਿਲ੍ਹਾ ਫਰੀਦਕੋਟ, ਪੰਜਾਬ, ਤੇ ਇਹ ਸਥਾਨ ਹੈ ਬਾਬਾ ਫਰੀਦ ਜੀ ਦਾ ਚਰਨ ਛੋਹ ਸਥਾਨ ਟਿੱਲਾ ਬਾਬਾ ਸ਼ੇਖ ਫਰੀਦ ਜੀ। ਜੋ ਇਤਿਹਾਸਿਕ ਵਣ ਦਾ ਦਰਖਤ ਤੁਸੀਂ ਹੁਣੇ ਵੇਖਿਆ, ਇਹ ਇਤਿਹਾਸਿਕ ਵਣ ਦਾ ਦਰਖਤ, ਵਣ ਸ਼ਬਦ ਕਹਿ ਰਿਹਾ ਮੈਂ, ਇਹ ਮਾਰੂਥਲ ਦਾ ਦਰਖਤ ਸੀ। ਜਿਵੇਂ ਅੱਜ ਕੱਲ੍ਹ ਆਪਾਂ ਪੰਜਾਬੀ ਜਾਣਦੇ ਹਾਂ, ਕਿੱਕਰਾਂ ਹੋ ਜਾਂਦੀਆਂ ਜਾਂ ਜਿਹੜੇ ਆਪਣੇ ਆਪ ਦਰਖਤ ਪੈਦਾ ਹੋ ਜਾਂਦੇ ਆ, ਉਹੋ ਜਿਹੇ ਦਰਖਤ ਸੀ ਇਹ ਵਣ ਦੇ ਦਰਖਤ, ਕਿਉਂਕਿ ਇਹ ਇਲਾਕਾ ਜਿੱਥੇ ਅਸੀਂ ਖੜ੍ਹੇ ਹਾਂ, ਸ਼ਹਿਰ ਫਰੀਦਕੋਟ, ਜਿਸ ਦਾ ਪਹਿਲਾ ਨਾਮ ਸੀ ਮੋਕਲ ਹਰ, ਕਿਉਂਕਿ ਰਾਜੇ ਸੀ ਉਦੋਂ। ਇਹਦਾ ਨਾਮ 12ਵੀਂ ਸਦੀ ਦੇ ਵਿੱਚ ਰਾਜਾ ਫਰੀਦਕੋਟ ਨੇ ਇਹਦਾ ਨਾਮ ਰੱਖਤਾ ਫਰੀਦਕੋਟ। ਤਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਵਣ ਦਾ ਦਰਖਤ, ਜਿੱਥੇ ਬਾਬਾ ਫਰੀਦ ਜੀ ਨੇ 40 ਦਿਨ ਤਪੱਸਿਆ ਕੀਤੀ, ਜਪ ਤਪ ਕੀਤਾ, ਬਾਬਾ ਫਰੀਦ ਜੀ ਨੇ ਚਲੀਹਾ ਕੱਟਿਆ ਇੱਥੇ 40 ਦਿਨ। ਸੋ ਇਹ ਵਣ ਦਾ ਦਰਖਤ ਇਤਿਹਾਸਿਕ ਵਣ ਦਾ ਦਰਖਤ ਹੈ। ਇਸ ਵਣ ਦੇ ਦਰਖਤ ਦੇ ਨਾਲ ਕਈ ਸਾਲਾਂ ਤੋਂ, ਕਈ ਸਮਿਆਂ ਤੋਂ ਜਿਹੜਾ ਇਹ ਪੰਜ ਚਿਰਾਗ ਜਲ ਰਹੇ ਨੇ, ਜੋ ਕਿ ਸਰ੍ਹੋਂ ਦੇ ਤੇਲ ਦੀ ਇੱਥੇ ਸੇਵਾ ਹੁੰਦੀ ਹੈ ਤੇ ਦਿਨ ਭਰ ਰਾਤ, ਜੇ ਸਾਡੀ ਵੀ ਮਤਲਬ ਜਿਹੜੀ ਉਮਰ ਹੈ ਉਸ ਤੋਂ ਪਹਿਲਾਂ ਦੀਆਂ ਗੱਲਾਂ ਨੇ ਕਿ ਇਹ ਜਿਹੜੇ ਚਿਰਾਗ ਹੈ ਇੱਥੇ ਬਲ ਰਹੇ ਨੇ। ਸੋ ਇਹ ਸਭ ਤੋਂ ਪੁਰਾਤਨ ਥਾਂ ਹੈ, ਸਭ ਤੋਂ ਪੁਰਾਤਨ ਇਹ ਦਰਖਤ ਹੈ, ਇਸ ਤੇ ਜਿੰਨੀ ਵੀ ਬਿਲਡਿੰਗਾਂ ਬਣੀਆਂ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।